ਦਿੱਤੀ ਦੀ ਨੀ ਮੰਤਰੀ ਡਾਕਟਰ ਅਬਜੋਸੀ ਗਤੇ ਉਹਨਾਂ ਦੀ ਪਤਨੀ ਦੀ ਫੋਟੋ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤੀ ਗਈ ਹੈ ਜਿਸ ਦੇ ਚਲਦੇ ਹੋਏ ਸਾਰਿਆਂ ਦਾ ਧੰਨਵਾਦ ਵੱਲੋਂ ਇਸ ਦਾ ਰੋਸ ਜਤਾਇਆ ਗਿਆ ਅੱਜ ਜਲੰਧਰ ਵਿਖੇ ਪ੍ਰੈਸ ਕਾਨਫਰੰਸ ਕਰ ਦਿੱਤੀ ਸਾਰੀ ਜਾਣਕਾਰੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਵਿਕਰਮ ਸਿੰਘ ਜੀਠੀਆ ਵੱਲੋਂ ਪੜ੍ਹ ਕੇ ਇੱਕ ਬ੍ਰਿਏ ਪਰ ਸਤਿ ਸ਼੍ਰੀ ਅਕਾਲ ਨਮਸਕਾਰ ਤੇ ਤੁਹਾਡਾ ਬਿਲੋ ਸਵਾਗਤ ਸਾਰੇ ਪੱਤਰਕਾਰ ਵੀਰਾਂ ਦਾ ਪੈਨਾਂ ਦਾ ਦਿਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਅੱਜ ਦਾ ਜੋ ਪੀਸੀ ਹੈਗੀ ਜਾਂ ਸਾਡੇ ਵੱਲੋਂ ਅੱਜ ਕਾਲ ਕੀਤੀ ਗਈ ਹੈਗੀ ਇਹ ਪਰਸਨਲੀ ਮੇਰੇ ਵੱਲੋਂ ਤੇ ਬਿਫੋਰ ਆਈ ਸਟਾਰਟ ਕਿ ਇੱਕ ਬਰੀਫ ਇੰਟਰੋਡਕਸ਼ਨ ਕਿਉਂਕਿ ਕੁਝ ਚਿਹਰੇ ਜਾਣੇ ਅਣਜਾਣੇ ਨੇ ਪਰ ਕੁਝ ਮੈਨੂੰ ਲੱਗਦਾ ਕਿ ਨਿਊ ਫੇਸਸ ਨੇ ਤੇ ਜੇ ਮੈਂ profession ਦੀ ਮੈਂ ਗੱਲ ਕਰਾ ਆਪਣੇ profession ਦੀ ਮੈਂ ਡਾਕਟਰ ਵੀ profession ਹੈਗਾ MBBS ਸਾਡੀ ਪਟਿਆਲੇ ਤੋਂ ਹੋਈ ਸੀ ਤੇ MD ਸਾਡੀ ਪੀਜੀ ਚੰਡੀਗੜ੍ਹ ਤੋਂ ਹੋਈ ਸੀ ਐਂਡ ਇਨ ਬਿਟਵੀਨ ਸਾਨੂੰ ਸੁਪਰ ਸਪੈਸ਼ਲਟੀ ਲਈ ਵੀ ਜਾਣਾ ਪਿਆ ਤੇ ਜੇ ਬੱਸ ਹੀ ਮੈਂ ਹੁਣ ਪੋਲਿਟੀਕਲ ਕੈਰੀਅਰ ਦੀ ਮੈਂ ਗੱਲ ਕਰਾ ਆਪਣੀ ਤੇ ਸਾਡੀ ਆਮ ਆਦੀ ਪਾਰਟੀ ਥਿਸ ਇਜ਼ ਮਾਈ ਫਰਸਟ ਮਦਰ ਪਾਰਟੀ ਪੇਰੈਂਟ ਪਾਰਟੀ ਤੇ ਅਸੀਂ ਤਕਰੀਬਨ 213 ਇਸ ਪਾਰਟੀ ਨਾਲ ਅਸੀਂ ਜੁੜੇ ਹੋਏ ਨੇ ਤੇ ਪਾਰਟੀ ਦੀ ਸੇਵਾ ਲਈ ਪਾਰਟੀ ਦੀ ਤਰੱਕੀ ਲਈ ਅਸੀਂ ਕੰਮ ਕਰ ਰਹੇ ਆ ਆਪਾਂ ਤੇ 17 ਚ ਵੀ ਅਸੀਂ ਇਲੈਕਸ਼ਨ ਲੜੀ ਸੀ ਵਿਧਾਨ ਸਭਾ ਦੀ ਹਲਕਾ ਸ਼ਾਮਤਰਾ ਸੀ ਤੋਂ ਪੰਜਾਬ ਵਿਧਾਨ ਸਭਾ ਦੀ 19 ਚ ਵੀ ਸਾਡੀ ਸੇਵਾ ਲੱਗੀ ਪਾਰਟੀ ਵੱਲੋਂ ਲੋਕ ਸਭਾ ਹਸਾਰਪੁਰ ਲੰਡੀ ਤੇ 22 ਚ ਵੀ ਅਸੀਂ ਫਿਰ ਸਾਨੂੰ ਪਾਰਟੀ ਨੇ ਸੇਵਾ ਦਾ ਮੌਕਾ ਦਿੱਤਾ ਚੰਪੁਰ ਅਸੀਂ ਹਲਕਾ ਵਿਧਾਨ ਸਭਾ 2000 ਇਲੈਕਸ਼ਨ ਲੜੀ ਸੀ ਤੇ ਮੇਰਾ ਪੂਰਾ ਨਾਮ ਡਾਕਟਰ ਰਵਜੋ ਸਿੰਘ ਬੱਦਨ ਅਵਦਨ ਪਰਿਵਾਰ ਚ ਅਸੀਂ ਹੈਗੇ ਆਪਾਂ ਤੇ ਸ਼ੁਰੂ ਤੋਂ ਹੀ ਮਿਹਨਤ ਤੇ ਇਮਾਨਦਾਰੀ ਨਾਲ ਸੀ ਕੰਮ ਕੀਤਾ ਚਾਹ ਪ੍ਰੋਫੈਸ਼ਨ ਦੀ ਗੱਲ ਕਰ ਲਈਏ ਚਾਹ ਪੋਲੀਟੀਕਲ ਦੀ ਗੱਲ ਕਰ ਲਈਏ ਆਪਾਂ ਤੇ ਤਕਰੀਬਨ 22 ਸਾਲ ਹੋ ਗਏ ਮੈਨੂੰ ਉਥੇ ਸ਼ਾਰਪੁਰ ਆਪਣਾ ਹਸਪਤਾਲ ਚਲਾਦੇ ਹੋਏ ਰਵਜੋਤ ਹਸਪੀਟਲ ਐਂਡ ਕਾਰਡੀਕ ਸੈਂਟਰ ਤੇ ਇੰਨੀ ਦੇਰ ਦੀ ਬਰੀ ਪ੍ਰੈਕਟਿਸ ਹੋ ਗਈ ਆ ਕਿ ਤੁਸੀਂ ਪੁੱਛ ਵੀ ਸਕਦੇ ਹੋ ਕਿ ਕਿਹੋ ਜਿਹਾ ਸਾਡਾ ਉਥੇ ਕਿਰਦਾਰ ਆ ਕਿਹੋ ਜਿਹਾ ਸਰੂਪ ਹੈਗਾ ਤੇ ਤੇ ਜਿਹੜੀ ਹੁਣ ਅਸੀਂ ਆਪਾਂ ਮੇਨ ਬੁੱਧੇ ਤੇ ਅਸੀਂ ਆਪਾਂ ਇਹ ਆਪਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਖੀਰਲੇ ਚਰਜ ਜਿਹੀ ਲੁਧਿਆਣਾ ਇਲੈਕਸ਼ਨ ਅਸਲ ਪਹੁੰਚ ਚੁੱਕੇ ਆ ਤੇ ਕੈਂਪੇਨ ਵੀ ਬੰਦ ਹੋ ਚੁੱਕੀ ਆ ਤੇ ਮੈਂ ਟਾਈਮਿੰਗ ਦੀ ਗੱਲ ਕਰੂੰਗਾ ਮੈਂ ਜਦੋਂ ਕੈਂਪੇਨ ਬੰਦ ਹੋਣ ਲੱਗੀ ਜਿ세 ਕੈਂਪੇਨ ਬੰਦ ਹੋਈ ਤੇ ਉਸੇ ਦਿਨ ਹੀ ਇੱਕ ਕੁਝ ਫੋਟੋਗ੍ਰਾਫਸ ਕੁਝ ਮੈਸੇजेस ਸੋਸ਼ਲ ਮੀਡੀਆ ਤੇ ਸਰਪਲਟ ਹੋਏ ਤੇ ਜਦੋਂ ਅਸੀਂ ਦੇਖਿਆ ਬੜਾ ਮਨ ਨੂੰ ਤੱਕਾ ਲੱਗਿਆ ਬੜਾ ਮਨ ਖਰਾਬ ਹੋਇਆ ਦੁਖੀ ਹੋਇਆ ਤੇ ਜਿਹੜੇ ਸਾਡੇ ਜਾਣਕਾਰ ਵੀ ਸੜੇ ਨਿੱਜੀ ਜਾਣਕਾਰ ਤੇ ਜਦੋਂ ਉਹਨਾਂ ਨੂੰ ਉਹਨਾਂ ਤੱਕ ਗੱਲ ਪਹੁੰਚੀ ਤੇ ਉਹ ਵੀ ਕਾਫੀ ਦੁਖੀ ਮਹਿਸੂਸ ਹੋਏ ਤੇ ਮੈਂ ਗੱਲ ਕਰੂੰਗਾ ਕਿ ਇੱਕ ਇਰਰੇਵਲੈਂਟ ਪਾਰਟੀ ਉਹਨਾਂ ਦੇ ਇਰੇਵੋਲੈਂਟਿਕ ਲੀਡਰ ਤੇ ਇੱਕ ਇਰੇਵੋਲੈਂਟਿਕ ਇਸ਼ੂ ਜੋ ਉਹਨਾਂ ਨੇ ਚੱਕਿਆ ਹੈਗਾ ਇਲੈਕਸ਼ਨ ਦੀ ਪੈਮੈਨਿਊ ਦੇਖਦੇ ਹੋਏ ਆਮ ਆਦੀ ਪਾਰਟੀ ਦੀ ਜਿਹੜੀ ਉੱਥੋਂ ਇੱਕ ਇੱਕ ਵੱਡੀ ਲੀਡ ਨਾ ਸੀ ਜਿੱਤ ਪ੍ਰਾਪਤ ਕਰਨ ਜਾ ਰਹੇ ਆਪਾਂ 23 ਜੂਨ ਨੂੰ ਸੁਦੀਵ ਰੋੜਾ ਜੀ ਦੇ ਹੱਕ ਵਿੱਚ ਉਹਨੂੰ ਦੇਖਦੇ ਹੋਏ ਇੱਕ ਮੇਰੇ ਤੇ ਇੱਕ ਨਿੱਜੀ ਕਹਿ ਸਕਦੇ ਇੱਕ ਪੋਲੀਟੀਕਲੀ ਕਹਿ ਸਕਦੇ ਇੱਕ ਜਾਂ ਮੈਂ ਕਹਾਂਗਾ ਕਿ ਇੱਕ ਧਰਮੀ ਕਹਿ ਸਕਦੇ ਆਪਾਂ ਜੋ ਮੈਨੂੰ ਪ੍ਰਣਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹ ਤੁਹਾਡੇ ਸਾਰੇ ਦੇ ਸਾਹਮਣੇ ਆ ਤੇ ਜਿਹੜੇ ਸ਼ਖਸ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਉਹਨਾਂ ਵੱਲੋਂ ਪਹਿਲਾ ਹੀ ਆਪਣੀ ਸਰਕਾਰ ਰੰਦੇ ਹੋਏ ਐਸਪੀ ਚਾਰੇ ਤੇ ਦਲਿਤ ਭਾਈਚਾਰੇ ਤੇ ਕਾਫੀ ਤਸ਼ੱਦਦ ਕੀਤੀ ਗਈ ਤੇ ਹੁਣ ਜਦੋਂ ਉਹਨਾਂ ਦੇ ਹੱਥ ਪੱਲੇ ਕੁਛ ਨਹੀਂ ਹੈਗਾ ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਚਾਇਓ ਮੰਤਰੀ ਸਹਿਬਾਨ ਹੋ ਚਾਇ ਐਮਐਲਏ ਸਹਿਬਾਨ ਹੋ ਚੈ ਸਿੱਗਲ ਕਰ ਲਿਜੀਏ ਲਾਲਚੰਦ ਜੀ ਦੀ ਬਲਕਾਰ ਜੀ ਦੀ ਤੇ ਹੁਣ ਜੋ ਮੈਨੂੰ ਟਾਰਗੇਟ ਕੀਤਾ ਗਿਆ ਮੈਂ ਕਹੂੰਗਾ ਕਿ ਇੱਕ ਸੋਚੀ ਸਮਝੀ ਇੱਕ ਇੱਕ ਚਾਲ ਐਸਪੀ ਫਾਈ ਚਾਰਾਂ ਦੇ ਲੀਡਰਾਂ ਨੂੰ ਮੈਂ ਅੰਮਲੇ ਮੰਤਰੀ ਸਹਿਬਾਨਾਂ ਨੂੰ ਕਿਦਾਂ ਸੀ ਟਾਰਗੇਟ ਕਰਤੀ ਅਸੀਂ ਆਪਾਂ ਉਹਨਾਂ ਨੂੰ ਪਿੱਛੇ ਕਰੀਏ ਕਾਰਨ ਕਾਰਨ ਇਹ ਹੀ ਆ ਕਿ ਜਿਸ ਤਰ੍ਹਾਂ ਆਵਾਜ਼ ਦੀ ਪਾਰਟੀ ਪੂਰੇ ਪੰਜਾਬ ਵਿੱਚ 80 ਭਾਈਚਾਰੇ दलित ਭਾਈਚਾਰੇ ਨੂੰ ਨਾਲ ਲੈ ਕੇ ਚੱਲ ਰਹੀ ਹੈ ਉਹ ਇਹ ਅਸੀਂ ਗੱਲ ਕਰ ਲਈ ਏਜੀ ਵਿੱਚ ਏਜੀ ਆਫਿਸ ਵਿੱਚ ਜੋ ਰੱਖਾ ਕਰਨ ਕੀਤਾ ਗਿਆ ਫਿਰ ਉਹਨਾਂ ਦੀ ਰਿਟਰਨ ਵੀ ਕਟਾਈ ਗਈ ਇਹ ਬਰਦਾਸ਼ਤ ਨਹੀਂ ਹੋ ਰਿਹਾ ਉਹਨਾਂ ਕੋ ਵੀ ਇਹ ਕਿਉਂ ਅੱਗੇ ਨੂੰ ਵਧ ਰਹੇ ਨੇ ਕਿਉਂ ਤਰੱਕੀ ਕਰ ਰਹੇ ਨੇ ਤੇ ਸਭ ਤੋਂ ਵੱਡੀ ਗੱਲ ਮੈਂ ਕਹੂੰਗਾ ਕਿ ਚਲੋ ਮੇਰੀ ਕੋਈ ਗੱਲ ਨਹੀਂ ਮੇਰਾ politcal career ਕੋਈ ਗੱਲ ਨਹੀਂ ਮੇਰਾ personal career ਕੋਈ ਗੱਲ ਨਹੀਂ ਪਰ ਜੋ ਫੋਟੋ ਤੁਸੀਂ ਦੇਖੋਗੇ ਇੱਕ ਲੇਡੀ ਦਾ ਇੱਕ ਉਹਦੀ ਇੱਕ ਫੋਟੋ ਨੂੰ ਐਡਿਟ ਕਰਕੇ ਜੋ ਅੱਜ ਕੱਲ ਦੇ ਟੂਲਸ ਚੱਲ ਰਹੇ ਨੇ ਸਾਰੇ ਉਹ ਮੇਰੇ ਨਾਲ ਜੋੜਿਆ ਗਿਆ ਉਹ ਉਹ ਬੜੀ ਮੈਂ ਕਹੂੰਗਾ ਕਿ ਬੜੀ ਸ਼ਰਮਨਾਕ ਹੈਗੀ ਬੜੀ ਲੋ ਲੈਵਲ ਦੀ ਪੋਲਿਟਿਕਸ ਹੈਗੀ ਆ ਤੇ ਮੈਂ ਕਦੀ ਨਹੀਂ ਸੋਚਿਆ ਸੀਗਾ ਕਿ ਸਾਨੂੰ ਇਹੋ ਜਿਹੇ ਦਿਨ ਵੀ ਦੇਖਨੇ ਪੈਣਗੇ ਕਿ ਉਹ ਸ਼ਖਸ ਜਨੇ ਫੋਟੋ ਪਾਈਆ ਹੋ ਉਹ ਕਿਸੇ ਦੀ ਧੀ ਆ ਕਿਸੇ ਦੀ ਭੈਣ ਆ ਕਿਸੇ ਦੀ ਬਾਹ ਹੋਵੇਗੀ ਉਹ ਉਹਨੂੰ ਜਾਣਦੇ ਵੀ ਨਹੀਂ ਹੋਣਗੇ ਇਹ ਵੀ ਪੱਕੀ ਗੱਲ ਹੈਗੀ ਆ ਤੇ ਤੁਸੀਂ ਬੜੇ ਆਰਾਮ ਦੇ ਨਾਲ ਤੁਸੀਂ ਸੋਸ਼ਲ ਮੀਡੀਆ ਪਲੈਟਫਾਰਮ ਤੇ ਤੁਸੀਂ ਇਹਦਾ ਸਰਬਲੋਡ ਕਰ ਰਹੇ ਹੋ ਜਿਸ ਦਾ ਕਿਸੇ ਕੋਲ ਕੋਈ ਜਵਾਬ ਨਹੀਂ ਕੋਈ ਇੱਕ ਉਪਮਾਨ ਹੈਗਾ ਇੱਕ ਨਾਰੀ ਜਾਤੀ ਦਾ ਔਰਤ ਜਾਤੀ ਦਾ ਬਹੁਸ ਸਖਸ ਦੀ ਇਹੋ ਜੀ ਮਾਨਸਿਕਤਾ ਹੋਏਗੀ ਜਿਹੜੇ ਆਪਣੇ ਆਪ ਨੂੰ ਇੱਕ ਵੱਡੇ ਲੀਡਰ ਕਹਲਾਂਦੇ ਨੇ ਆਪਣੇ ਆਪ ਨੂੰ ਜਰਨੈਲ ਕਹਲਾਂਦੇ ਨੇ ਆਪਣੇ ਆਪ ਨੂੰ ਆਪਣੇ ਆਪ ਲੋਕ ਬੜੇ ਸੂਝਵਾਨ ਤੇ ਸਮਝਦਾਰ ਕਹਲਾਂਦੇ ਨੇ ਆਪਣੇ ਆਪ ਨੂੰ ਅਫਵਾਂਦੇ ਨੇ ਤੇ ਜੇ ਉਹ ਆਪਣਾ ਉਹ ਸਮਝਦੇ ਨੇ ਕੀ ਇਹ ਹੈ ਇਹੋ ਜਿਹੇ ਫੋਟੋਸ ਪਾ ਕੇ ਸੋਸ਼ਲ ਮੀਡੀਆ ਦੇ ਪਲੈਟਫਾਰਮ ਤੇ ਖਾਸ ਕਰਕੇ ਲੇਡੀਆਂ ਦੀਆਂ ਔਰਤਾਂ ਦੀਆਂ ਜੇ ਉਹਨਾਂ ਦਾ ਰਾਜਨੀਤਿਕ ਕਦਮ ਚ ਵਾਧਾ ਹੁੰਦਾ ਆ ਤਾਂ ਮੈਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕ ਦਿੰਦਾ ਹਾਂ। ਤੇ ਮੈਂ ਇਹੋ ਜਿਹਾ ਹੋਰ ਮੁਬਾਰਕਾ ਦਿੰਦਾ ਉਹਨਾਂ ਨੂੰ ਮੈਂ ਕਿਸ ਇਸ ਸੋਚ ਦੇ ਮਾਲਕ ਨੇ ਜਿਹੜੇ ਕਹਿੰ ਲਾਉਂਦੇ ਨੇ ਕਿ ਸਾਡੀ ਇਹ ਇਥੋਂ ਦੀ ਜ਼ੱਦੀ ਪਾਰਟੀ ਨੇ ਖੇਤਰੀ ਪਾਰਟੀ ਹੈ ਤੇ ਅਸੀਂ ਇਹੋ ਜਿਹਾ ਰਿਸਪੈਕਟ ਇਹੋ ਜਿਹਾ ਸਨਮਾਨ ਅਸੀਂ ਉਹਨਾਂ ਵੱਲੋਂ ਆਪਣੇ ਆਵਾਵਾ ਭੈਣਾਂ ਤੀਆਂ ਵੱਲ ਵਾਸਤੇ ਅਸੀਂ ਪਾਲਦੇ ਆਂ ਕੋਈ ਹੈ ਜਵਾਬ ਉਹਨਾਂ ਕੋਲ ਇਹ ਇਸ ਨਿਊਜ਼ ਦੇ ਨਾਲ ਮੈਂ ਕਹੂੰਗਾ ਕਿ ਬਹੁਤ ਵੱਡੀ ਥੇਸ ਪਹੁੰਚੀ ਆ ਔਰ ਜਾਤੀ ਨੂੰ ਸਾਡੇ ਅਸੀਂ ਸਮਾਜ ਅਸੀਂ ਪਾਚਾਰੇ ਨੂੰ ਤੇ इवन ਸਾਡੀ ਜਿਹੜੀ ਮੈਡੀਕਲ ਫੈਕਲਟੀ ਹੈਗੀ ਆ میڈیکل فٹرنیٹی ہے کہ وہ اے ہو یہو جہاں حرکتیں یہو ساتھ شاہ صرف خبر چین لے اے انہوں کو ایکسپیکٹ ہی کر دیا کہ وہ اس لیول لے اس لیول لے وہ آجن گے ہو حالانکہ میرا میرا کوئی مان نہیں سا جانا تھے پریس کانفرنس کرنے کا ਮੇਰੀ ਪਰਿਵਾਰ ਵਿੱਚ ਮੇਰੀ ਵਾਈਫ ਨੇ ਕਿਹਾ ਕਿ ਤੁਸੀਂ ਛੱਡੋ ਕੀ ਕਰਨਾ ਚਾਹਤੋ ਦੇਰ ਕੋ ਦੋ ਬੱਚੇ ਨੇ ਮੇਰੇ ਇੱਕ 5 ਇਅਰ 올ਡ ਇੱਕ 3 ਇਅਰ 올ਡ ਬਣ ਰਹੇ ਨੇ ਐਂਡ ਉਹਨਾਂ ਦੇ ਮਨ ਦੇ ਵਿੱਚ ਬਿੱਤੂ ਬਿੱਤੂ ਵੀ ਦਸੋ ਪੜਾਓ ਤੁਸੀਂ ਸ਼ਰਿਆਂ ਖੋਲਿਆਂ ਤੁਸੀਂ ਇਹੋ ਸਾਡੇ ਸਮਾਜ ਸਾਡੇ ਪਰਿਵਾਰਾਂ 'ਚ ਤੁਸੀਂ ਸੁਨੇਹਾ ਲਾ ਰਹੇ ਹੋ ਇਹੇ ਉਮੀਦ ਦਾ ਸਾਡੀ ਆ ਤੁਹਾਡੇ ਕੋਲ ਤੁਸੀਂ ਗੱਲ ਕਰੋ ਤੁਸੀਂ ਕੰਮ ਦੀ ਗੱਲ ਕਰੋ ਵਿਕਾਸ ਦੀ ਗੱਲ ਕਰੋ ਤੁਸੀਂ ਕੋਈ ਮੁੱਦਿਆਂ ਦੀ ਗੱਲ ਕਰੋ ਤੁਸੀਂ ਕਿ ਹੁਣ ਤੁਸੀਂ ਹੁਣ ਲੋਕਾਂ ਦੇ ਪਰਿਵਾਰਾਂ ਦੇ ਬੈੱਡਰੂਮ ਚ ਵੜ ਜਾਣਾ ਤੁਸੀਂ ਹੁਣ ਉਹ ਕਿਸੇ ਦੀ ਕਿ ਪਰਸਨਲ ਲਾਈਫ ਨਹੀਂ ਹੈਗੀ ਅਸੀਂ ਕਿੱਥੇ ਖੜੇ ਆ ਆਪਾਂ ਅਸੀਂ ਕਾਹਦੀ ਲੜਾਈ ਲੜ ਰਹੇ ਆਂ ਆਪਾਂ ਦੱਸੋ ਮੈਨੂੰ ਬੜਾ ਸੋਨਿਆਉਨਾ ਬਾਰੇ ਬੜਾ ਅਸੀਂ ਦੱਸਿਆ ਸਾਨੂੰ ਕਿ ਗੁਰੂ ਮਹਾਰਾਜ ਦੇ ਬੜੇ ਪ੍ਰੇਮੀ ਨੇ ਗੁਰਬਾਣੀ ਪੜ੍ਹਦੇ ਨੇ ਸਵੇਰੇ ਗੁਰਬਾਣੀ ਪੜ੍ਹਦੇ ਨੇ ਤੇ ਸ਼ਾਮ ਨੂੰ ਆਹ ਕੰਮ ਕਰਦੇ ਨੇ ਕੀ ਇਹ ਇੱਕ ਲੰਕਨੀ ਸਿੱਖ ਧਰਮ ਦੇ ਇਹ ਬੋਝ ਨਹੀਂ ਗੁਰੂ ਨਗਰੀ ਗੁਰੂ ਰਾਮਦਾਸ ਜੀ ਧਰਤੀ ਤੇ ਕਿ ਇਹ ਸਾਨੂੰ ਗੁਰੂ ਸਹਿਬਾਨਾ ਨੇ ਗੁਰਬਾਣੀ ਨੇ ਸਿਖਾਇਆ ਉਹ ਜਦ ਲਿਖਿਆ ਦੱਸਿਆ ਉਹਦੇ ਵਿੱਚ ਕਿ ਅਸੀਂ ਦੀ ਆਪਿਆ ਨਾਲ ਦੀ ਆਪਾ ਉਹਨਾਂ ਦੀ ਇੱਜ਼ਤ ਨੂੰ ਇਦਾਂ ਰੋਲੀ ਆਪਾਂ ਸੋ ਬੜੇ ਹੀ ਦੁਖਦਾਇਕ ਇਹ ਮਸਲਾ ਹੈਗਾ ਬੜੀ ਜੋ ਇਵੈਂਟ ਹੋਇਆ ਹੈਗਾ ਤੇ ਬੜਾ ਮੈਂ ਸਮਝਦਾ ਹਾਂ ਕਿ ਮੰਦ ਭਾਗਾ ਸਾਡੇ ਸਾਰਿਆਂ ਲਈ ਤਸਵੀ ਪੜੇ ਲਿਖੇ ਹੋ ਤੁਸੀਂ ਵੀ ਡਿਗਰੀਆਂ ਕੀਤੀਆਂ ਹੈਗੀਆਂ ਤੇ ਮੈਂ ਸਮਝਦਾ ਕਿ ਜਿੰਨਾ ਮੈਨੂੰ ਦੁੱਖ ਲੱਗਿਆ ਉਹਨਾਂ ਹੀ ਤੁਹਾਨੂੰ ਦੁੱਖ ਲੱਗਿਆ ਹੋਣਾ ਕਿ ਕੀ ਕੀ ਹੋ ਰਿਹਾ ਸੀ ਆਪਾਂ ਕਾਹਦੇ ਦੌੜ ਲਈ ਹੋਈ ਸੀ ਆਪਾਂ ਕਾਹਦੇ ਲੜਾਈ ਅਸੀਂ ਲੜ ਰਹੇ ਆ ਆਪਾਂ ਮੈਂ ਇਹੀ ਕਹਾਂਗਾ ਕਿ ਇਨਫ ਇਨਫ ਜੋ ਪਹਿਲਾਂ ਤੁਸੀਂ ਕਰਦੇ ਆਏ ਸਾਡੇ ਸਮਾਜ ਦੇ ਐਮਐਲਏ ਮੰਤਰੀਆਂ ਨੂੰ ਤੁਸੀਂ ਟਾਰਗੇਟ ਕਰਦੇ ਆਏ ਅੱਜ ਤੋਂ ਬਾਅਦ ਮੈਂ ਕਹਾਂਗਾ ਕਿ ਤਰੀਕ ਯਾਦ ਰੱਖ ਲਨ 18 ਜੂਨ 2025 ਕਿ ਅੱਜ ਤੋਂ ਬਾਅਦ ਰਵਜੋਤ ਨੇ ਫੁੱਲ ਸਟਾਪ ਲਾਤਾ ਤੁਹਾਡੇ ਤੇ ਫੇਰ ਨਾ ਕਿਉਂ ਦੱਸਿਆ ਨਹੀਂ ਬੜੇ ਦੁਖੀ ਹਿਰਦੇ ਨਾਲ ਮੈਂ ਬੈਠਾ ਤੇditਾ ਮੇਰੇ ਨਾਲ ਬੋਲਦਾ ਨਹੀਂ ਹੁੰਦਾ ਬੋ ਕੱਟ ਗੱਲ ਕਰੀ ਜੀ ਬੋ ਨਾ ਫਿਰ ਕਿੰਨੀ ਅਸੀ ਗੱਲ ਕਰਨੀ ਆਪਾਂ ਤੇ ਯੂ ਕੈਨ ਅੰਡਰਸਟੈਂਡ ਕਿ ਅਸੀਂ ਕਿੰਨੇ ਦੁਖੀ ਆ ਮੇਰਾ ਪਰਿਵਾਰ ਕਿੰਨਾ ਦੁਖੀ ਆ ਜਿਹੜੇ ਸਾਡੇ ਜਾਣਕਾਰ ਨੇ ਉਹ ਕਿੰਨੇ ਦੁਖੀ ਨੇ ਸਿਰਫ ਆਪਣਾ ਨਾਮ ਚਮਕਾਨ ਲਈ ਤੁਸੀਂ ਇਹੋ ਜਿਹੀ ਹਰਕਤਾਂ ਤੇ ਪਹੁੰਚ ਗਏ ਤੁਸੀਂ ਤੇ ਅੱਜ ਤੇ ਅੱਜ ਕੱਲ ਦੇ ਜਰਨਲ ਕੀ ਕੰਮ ਕਰਦੇ ਨੇ ਫਿਰ ਇਹੀ ਕੰਮਾ ਕਰਨ ਨੂੰ ਰਹਿ ਗਏ ਕਿਸੇ ਨੂੰ ਵੀ ਟਾਰਗੇਟ ਕਰ ਲੋ ਕਿਸੇ ਦੀ ਫੈਮਲੀ ਟਾਰਗੇਟ ਕਰ ਲੋ ਇਸੇ ਦੀਆਂ ਫੋਟੋਜ਼ ਵੀਡੀਓਜ਼ ਤੁਸੀਂ ਸਰਕੂਲੇਟ ਕਰ ਲਓ ਤੁਸੀਂ ਤੇ ਅੱਜ ਦੇ ਜਰਨਲਾਂ ਦਾ ਫਿਰ ਇਹੀ ਕੰਮ ਰਹਿ ਗਿਆ ਫਿਰ ਸੋ ਮੈਂ ਅੱਜ ਜਿਹੜੀ ਪੀਸੀ ਐਸੇ ਬੁੱਧੇ ਚ ਰੱਖੀ ਹੈ ਕਿ ਜਿਹੜੀ ਮੇਰੀ ਫੋਟੋ ਦੇ ਨਾਲ ਇੱਕ ਲੇਡੀ ਦੀ ਫੋਟੋ ਜੋ ਕਿ ਮੇਰੇ ਪਹਿਲਾਂ ਹੋ ਐਕਸ ਵਾਈਫ ਸੀਗੇ ਉਹਨਾਂ ਦੀ ਫੋਟੋ ਨੂੰ ਐਡਿਟ ਕਰਕੇ ਮੇਰ ਨਾਲ ਜੋੜ ਕੇ ਕੀਤੇ ਨੇ ਅਨਸਰਟ ਲਿਖਿਤਾ ਜਾ ਰਿਹਾ ਹੈਗਾ ਤੇ ਇਹਦੇ ਵਿੱਚ ਜਿਹੜਾ ਮੇਰਾ ਅੱਜ ਦਾ ਮੌਜੂਦਾ ਪਰਿਵਾਰ ਹੈਗਾ ਤੇ ਉਸ ਉਸ ਲੜਕੀ ਦਾ ਪਰਿਵਾਰ ਉਤਲੋ ਜਿੱਥੇ ਵੀ ਹੋਏਗੀ ਸੁਖ શાંત ਹੋਏਗੀ ਖਰਾਜੀ ਖੁਸ਼ੀ ਹੋਊਗੀ ਤੇ ਜੇ ਉਹਨੂੰ ਇਹੋ ਖਬਰ ਪਹੁੰਚੇ ਤੇ ਉਹ ਤੇ ਕੀ ਬੀਤੀ ਹੋਗੀ ਉਹਦਾ ਕੀ ਕਸੂਰ ਦੱਸੋ ਜੇ ਲੜਾਈ ਲਾਣੀ ਤੁਸੀਂ ਮੇਰੇ ਨਾਲ ਲੜੋ ਤੁਸੀਂ ਮੈਨੂੰ ਸੁਨੇਹਾ ਲਾਓ ਤੁਸੀਂ ਤੇ ਉਹਦਾ ਉਹਦਾ ਵਿਚਾਰੀ ਦਾ ਕੀ ਕਸੂਰ ਆ ਤੁਸੀਂ ਕਿਉਂ ਤੁਸੀਂ ਇੰਨੀ ਕਾਇਰਤਾ ਦਿਖਾਉਂਦੇ ਹੋ ਕਿ ਤੁਸੀਂ ਲੇਡੀਜ਼ ਨੂੰ ਮਾਵਾ ਪੈਣਾ ਧੀਆ ਨੂੰ ਤੁਸੀਂ ਟਾਰਗੇਟ ਕਰਨਾ ਸ਼ੁਰੂ ਕਰਦਾ ਤੁਸੀਂ ਸੋ ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਤੇ ਫੈਸਲਾ ਮੈਂ ਲੋਕਾਂ ਦੀ ਕਚਹਿਰੀ ਚ ਤੇ ਰੱਬ ਦੀ ਕਚਹਿਰੀ ਚ ਰੱਖ ਰਿਹਾ ਤੇ ਮੈਨੂੰ ਪੂਰਾ ਵਿਸ਼ਵਾਸ ਆਪਣੇ ਰੱਬ ਤੇ ਕਿ ਜਰੂਰ ਸਾਨੂੰ ਉਹ ਸਾਨੂੰ ਇਨਸਾਫ ਦਵਾਣਗੇ ਸੋ ਇਹਨਾਂ ਸ਼ਬਦਾਂ ਨਾਲ ਹੀ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚ ਦੇਖੋ ਜੀ ਫਿਰ ਮੈਂ ਤੁਹਾਡਾ ਸਵਾਗਤ ਕਰਦਾ ਦਿਨੋ ਤੁਹਾਡਾ ਧੰਨਵਾਦ ਕਰਦਾ ਕਿ ਬੜੇ ਸ਼ੋਰਟ ਸਦੇ ਤੁਸੀਂ ਸਾਰੇ ਇੱਥੇ ਪਹੁੰਚੇ ਹੋ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਜੀ ਇਹ ਜਿਹੜੇ ਇਹ ਜਿਹੜੇ ਉਹਨੇ ਕਿਹਾ ਕਿ ਵਯੰਤ ਦੇ ਕੀਤਾ ਗਿਆ ਸਾਰਾ ਕੁਝ ਜੋਰੀ ਕੀਤਾ ਜਿੰਨੇ ਵੀ ਕੀਤਾ ਕੀ ਤੁਸੀਂ 24 ਘੰਟੇ ਮਿਦਨ ਤੋਂ ਬਾਅਦ ਕਿਸੇ ਨੇ ਪ੍ਰਚਾਰ ਨਹੀਂ ਕਰਾਇਆ ਜਾਂ ਸਾਡੇ ਵੱਲੋਂ ਮੈਂ ਦੱਸਦਾ ਕਿ ਰਿਕੁਐਸਟ ਕੰਪਲੇਨਟ ਚੱਲ ਗਈ ਹੈਗੀ ਲੋਸਟਿਗੇਸ਼ਨ ਏਜੰਸੀ ਆਪਣਾ ਕੰਮ ਕਰ ਰਹੀ ਹੈਗੀ ਸਾਨੂੰ ਪੂਰਾ ਉਹਨਾਂ ਤੇ ਵਿਸ਼ਵਾਸ ਹੈਗਾ ਤੇ ਉਹ ਜਦੋਂ ਵੀ ਉਹ ਕਿਤੇ ਨਾ ਕਿਤੇ ਪਹੁੰਚਣ ਦੀ ਜਰੂਰਤ ਆ ਹਰ ਉਹਨਾਂ ਨੇ ਕੰਮ ਕੀਤਾ ਹੈ ਜਾਂ ਹਾਂ ਜਿਸ ਦਾ ਬਾਈ ਨੇਮ ਕੀ ਜੀ ਬਾਈ ਨੇਮ ਕਿਹਦੇ ਖਿਲਾਫ ਬੀਬੀ ਜੀ ਕੋਈ ਮੈਂ ਜੀ ਉਹਨਾਂ ਦਾ ਨਾਮ ਲੈ ਕੇ ਜਦੋਂ ਦੇਖੋ ਕਾਨਫਰੈਂਸ ਸ਼ੁਰੂ ਹੋਈ ਆ ਇੱਕ ਵੀ ਸ਼ਬਦ ਉਹਨਾਂ ਦਾ ਨਾਮ ਨਹੀਂ ਲਿਆ ਮੈਂ ਜਦੋਂ ਤੁਸੀਂ ਜੀ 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 ਜ ਚਲੋ ਮੈਂ ਕਹੂੰਗਾ ਕਿ ਇਹ ਤਕਰੀਬਨ 8-10 ਸਾਲ ਪੁਰਾਣੀ ਹੈ ਜੀ ਹੈ ਨਾ ਜੀ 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 ਨਹੀਂ ਨਹੀਂ ਮੈਂ ਸਮਝ ਨਹੀਂ ਠੀਕ ਹੈ ਤੁਸੀਂ ਕਿਹੜੀ ਕਿਹੜੀ ਐਡਿਟ ਹੈਗੀ ਆ ਯਾ ਯਾ ਠੀਕ ਹੈ ਲੇਕਿਨ ਇੱਕ ਨਾਲੇ ਤੁਸੀਂ ਕਹਿ ਰਹੇ ਹੋ ਵੀ 10 ਸਾਲ ਪੁਰਾਣੀ ਹੈ ਹਾਂਜੀ

جدہ تسی کو سن پہنچ رہے ہیں تو اڈا کوئی حق نہیں ہے کہ کنے گا رہے ہیں جی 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 جی

ਔਰ ਦੇਖੋ ਬਾਦੇ ਸਤੂ ਦੇਖੋਈ ਹੈ ਵਿਕਰਮ ਕੁਛੇ ਨੂੰ ਆਪਣਾ ਆਪਣੇ ਪਰਿਵਾਰ ਵਿੱਚ ਅਭਿਆਸ ਕਰਦੇ। ਉਹ ਇੱਕ ਟੂ ਇਨ ਜੈਕਟਾਇਆ ਜੋ ਸ਼ੋਕ ਨਾਮੀ ਦਾ ਸ਼ੋਕ ਨਾਮੀ ਦਾ ਪਹਿਲਾ ਨਾਮ ਹੈ। ਉਹ ਉਹ ਸਾਡੇ ਕੀ ਕਹਿੰਦੇ ਹਸ਼ਾਰਪੁਰ ਚ ਜਦੋਂ 2016 17 ਦੀ ਲੈਕਚਰ ਸੀਗੀ ਪਾਰਟੀ ਵਾਲ اوف ਦਰਬ ਸੀ। ਦੈਟਸੂ ਦੈਟਸ ਫੈਕਟੀਕਲੀ। ਦੈਟ ਆਈ ਡੋਨਟ ਨੋ ਹਾਉ ਦ ਪ੍ਰੋਸੈਸ ਸਟਾਰਟਡ ਪਰ ਉਹ ਇਹ ਪਤਾ ਸਮੇਂ ਕੋ 16 17 ਸਾਡੇ ਲੈਕਚਰ ਆਬਜ਼ਰਵ ਉਹ ਇਨ ਜੈਕਟਾਇਆ ਆਲਸੋ ਬਹੁਤ ਨੀਅਰ ਸਟਾਰਟਡ ਦਿਸ ਨਾ। ਨਹੀਂ ਉਹ ਕਰ ਰਹੇ ਆ ਤਸਰ ਇਸ ਨੂੰ ਇਗਲੈਟ ਲੈਟ ਦਮ ਲੈਟ ਲੈਟ ਇਨਵੈਸਟੀਗੇਸ਼ਨ ਆਫੀਸਰ ਇਨਵੈਸਟੀਗੇਟ ਉਹ ਥੋੜਾ ਜਿਹਾ ਸੇਵ ਆਨ ਫੋਨ ਫੂਟ ਫਿਰ ਰੱਖਿਆ ਗਿਆ ਆਪਾਂ ਜੀ ਦੇਖਣੇ ਵਾਲਾ ਬਲੀਕਿੰਗ ਫੋਟੋ ਆਉਟ ਦੇ ਜਿਹੜੇ ਥਰਡ ਪਾਰਟੀ ਦੀ ਫੋਟੋਸ ਫਰਮ ਯੂਰ ਫੋਨ ਕਾਉਂਟਰੀ ਦੇ ਜਿਹੜੇ ਥਰਡ ਪਾਰਟੀ ਉਹ ਠੀਕ ਆਈ ਐਮ ਗੀਵਿੰਗ ਦਿਸ ਇਨਫੋਰਮੇਸ਼ਨ ਟੂ ਆਲ ਥੀਸ ਰੈਸਟ੍ਰੇਸ਼ਨ ਆਈਨ ਦੇ ਰਹੇ ਆ ਪਰ ਉਹਦੇ ਤੇ ਆਪਾਂ ਡਾਟਾ ਕਾਟ ਡਿਸਕਲੋਸਡ ਰਾਈਟ ਨਾਓ ਜੀ ਉਹਨੇ ਟਵੀਟ ਕੀਤਾ ਉਹਦੇ ਵਿੱਚ ਵੀ ਤੁਸੀਂ ਵਿਚਾਰ ਰਹਿਣਾ ਕੀ ਕੀ ਹੋ ਸਕਦਾ ਜੀ ਹਾਂ ਜੀ ਨਾਗਰਿਕ ਵੀ ਉਹ ਸ਼ੋਕ ਕੀਤਾ ਹੋਇਆ ਵੀ ਕਿ ਤੁਸੀਂ ਜਾ ਮੈਂ ਕੀ ਕਰ ਚੁੱਕੇ ਹੋ ਇਹ ਗੱਲ ਸਹੀ ਜੀ ਗੱਲੀ ਗੱਲੀ ਗੱਲ ਡਾਕਟਰ ਸਾਹਿਬ ਇਹ ਕੰਨ ਕੰਨ ਲੋਕ ਚਲਾ ਰਹੇ ਹੋ ਵਾਰ-ਵਾਰ ਮਨਕੀਸ਼ਾ ਜੀ ਦੇ ਉੱਪਰ ਜਾ ਜਿਨ੍ਹਾਂ ਨੇ ਵੀ ਵੀਡੀਓ ਵਾਇਰਲ ਕੀਤੀ ਆ ਵੀ ਇਹ Dalit ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਉਹ ਵੀ ਅੱਛੇ ਮਤਲਬ ਸਿਰਫ ਰਾਸ਼ਟਰੀ Dalit ਨੂੰ ਕਾਸਾ ਨਹੀਂ ਤੁਸੀਂ ਦੇਖੋ ਸਾਲੋਂ ਹਮੇਸ਼ਾ ਹੀ ਟਾਰਗੇਟ ਕੀਤਾ ਜਾਂਦਾ ਜਗਾ ਜੇ ਤੁਸੀਂ ਗੱਲ ਕਰੋ ਹਰ ਲਾਰਚਾਂ ਦੀ ਸਰਕਾਰ ਦੀ ਨਾ ਠੀਕ ਹੈ ਜੀ ਹਣਾ ਸਿਰਫ ਟਾਰਗੇਟ ਕੀਤਾ डॉक्टर जी ने बोला क्या नहीं यार मैरिज हो रही है कि ये पत्नी खिलवी से तुम्हारी तो उस सर देखो प्लीज द एवरी टू एपिसोड गो ऑन टू डिटेल सर कास्ट कास्ट वाला गाल नहीं कोई गलती हो मैं दस्त बस ठीक है वो उन्होंने भी तुम भी अपनी मर्यादा रखो थोड़ी ठीक है अपनी मर्यादा साहब सर छोटा सा क्वेश्चन था कास्ट का इशू पिता है